अगर आपने अभी तक हमारा चैनल सब्सक्राइब नहीं किया तो अभी सब्सक्राइब करें और बेल आइकॉन को क्लिक करके हमारी लेटेस्ट वीडियोस के बारे में अपडेट जानें। सब्सक्राइब कीजिए और हम आपको लिए चलेंगे आपकी फेवरेट वीडियो की तरफ।
ਜਿਲਾ ਗੁਰਦਾਸਪੁਰ ਦੀ ਬਟਾਲਾ ਪੁਲਿਸ ਨੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਗੈਂਗਸਟਰ ਗਿਰੋਹ ਦੇ ਚਾਰ ਗੈਂਗਸਟਰ ਫਰਾਰ ਦੱਸੇ ਜਾ ਰਹੇ ਹਨ। ਇਹ ਗਿਰੋਹ ਬੈਂਕ ਡਕੈਤ ਸਮੇਤ ਕਈ ਹੋਰ ਅਪਰਾਧਾਂ ਵਿੱਚ ਸ਼ਾਮਿਲ ਹਨ। ਫੜੇ ਗਏ ਦੋਨੋਂ ਗੈਂਗਸਟਰ ਬਟਾਲਾ ਦੇ ਨਜ਼ਦੀਕ ਪਿੰਡ ਸੇਖਵਾਂ ਅਤੇ ਭਾਗੋਵਾਲ ਦੇ ਰਹਿਣ ਵਾਲੇ ਹਨ। ਬਾਕੀ ਗੈਂਗਸਟਰਾਂ ਨੂੰ ਫੜਨ ਲਈ ਪੁਲਿਸ ਦੀ ਛਾਪੇਮਾਰੀ ਜਾਰੀ ਹੈ। ਬਟਾਲਾ ਦੇ ਆਈਜੀ ਬਾਰਡਰ ਰੇਂਜ ਸੁਰਿੰਦਰਪਾਲ ਪਰਮਾਰ ਨੇ ਪ੍ਰੈਸ ਵਾਰਤਾ ਦੇ ਜ਼ਰੀਏ ਦੱਸਿਆ ਕਿ ਇਸ ਗੈਂਗਸਟਰ ਗਿਰੋਹ ਵਿੱਚ 6 ਗੈਂਗਸਟਰ ਸ਼ਾਮਿਲ ਹਨ, ਜਿਨ੍ਹਾਂ ਵਿੱਚੋਂ ਬਟਾਲਾ ਪੁਲਿਸ ਦੁਆਰਾ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਮਿਲੀ ਹੈ। ਉਹਨਾਂ ਦੱਸਿਆ ਕਿ ਫੜੇ ਗਏ ਗੈਂਗਸਟਰਾਂ ਕੋਲੋਂ 2,36,000 ਦੀ ਨਕਦੀ, 32 ਬੋਰ ਦੇ ਦੋ ਰਿਵਾਲਵਰ ਅਤੇ 4 ਮੈਗਜ਼ੀਨ ਬਰਾਮਦ ਕੀਤੇ ਗਏ ਹਨ।
ਬਟਾਲਾ ਪੁਲਿਸ ਨੇ ਇੱਕ ਗੈਂਗ ਬਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਹਦੇ ਦੋ ਬੰਦੇ ਅਰੈਸਟ ਕਰ ਲਏ ਨੇ। ਇਹਨਾਂ ਦੋ ਬੰਦਿਆਂ ਦਾ ਨਾਂ ਹੈ ਹਰਚੰਦ ਸਿੰਘ ਬਾਜਵਾ, ਦੂਸਰਾ ਹੈਗਾ ਜਗਮੀਤ ਸਿੰਘ। ਤੇ ਇਹਦੇ ਨਾਲ ਜਿਹੜੀਆਂ ਪੰਜ ਬੈਂਕ ਰੋਬਰੀ ਦੀਆਂ ਘਟਨਾਵਾਂ ਹੋਈਆਂ ਸੀਗੀਆਂ, ਇੱਕ ਤਰਨਤਾਰਨ ਦੀ ਸੀ, ਦੋ ਹੁਸ਼ਿਆਰਪੁਰ ਦੀਆਂ, ਇੱਕ ਅੰਮ੍ਰਿਤਸਰ ਰੂਰਲ ਦੀ ਤੇ ਇੱਕ ਇੱਥੇ ਰੰਗੜ ਨੰਗਲ ਥਾਣੇ ਦੀ, ਉਹ ਪੰਜ ਦੀਆਂ ਪੰਜ ਹੀ ਬੈਂਕ ਰੋਬਰੀ ਸੋਲਵ ਹੋ ਗਈਆਂ। ਇਹਨਾਂ ਬੈਂਕ ਰੋਬਰੀ ਦੇ ਵਿੱਚ 60 ਲੱਖ ਰੁਪਈਆ ਇਹ ਲੁੱਟ ਕੇ ਲੈ ਕੇ ਗਏ ਸੀ ਬੰਦੇ। ਇਹਨਾਂ ਦੇ ਹਾਲੇ ਚਾਰ ਸਾਥੀ ਗ੍ਰਿਫਤਾਰ ਨੂੰ ਕਰਨ ਵਾਲੇ ਹੈਗੇ ਨੇ। ਉਹ ਸਸਟੇਨਡ ਇਨਵੈਸਟੀਗੇਸ਼ਨ ਐਂਡ ਇੰਟਰੋਗੇਸ਼ਨ ਦੇ ਵਿੱਚ we have nominated them the cases, but it will take a bit of the time to arrest them also. Otherwise ਇਹ ਗੈਂਗ ਸਟੈਂਡ ਬਸਟਡ। ਇਹਨਾਂ ਦਾ ਮੋਡਸ ਆਪਰੈਂਡੀ ਸਾਨੂੰ ਹੁਣ ਪਤਾ ਲੱਗਿਆ ਕੀ ਕਰਦੇ ਨੇ, ਕਿੱਦਾਂ ਕਰਦੇ ਨੇ। ਇਸ ਗੈਂਗ ਦੇ ਕੋਲੋਂ ਅਸੀਂ ਕੋਈ 2.5 ਲੱਖ ਰੁਪਈਆ ਰਿਕਵਰ ਕੀਤਾ ਹੈਗਾ, ਦੋ ਪਿਸਟਲ 32 ਬੋਰ ਦੇ, 10 ਕਾਰਟ੍ਰਿਜਸ, 2,26,000 ਰੁਪਈਆ, ਇੱਕ ਕਮਾਨੀਦਾਰ ਚਾਕੂ, ਇੱਕ ਸਵਿਫਟ ਡਿਜ਼ਾਇਰ ਅਤੇ ਇੱਕ ਐਕਟਿਵਾ ਜਿਹੜੀ ਸਕੂਟੀ ਹੁੰਦੀ ਉਹ ਰਿਕਵਰ ਕੀਤੀ ਹੈ। These vehicle and weapons they used to utilize during the operations, ਜਦੋਂ ਇਹ ਬੈਂਕਾਂ ਦੇ ਵਿੱਚ ਡਕੈਤੀ ਕਰਨ ਜਾਂਦੇ ਸੀਗੇ। ਤੇ ਇਹਦੇ ਨਾਲ there major relief to this border range. ਇਹ ਹੁਸ਼ਿਆਰਪੁਰ ਦੇ ਵਿੱਚ ਵੀ ਆਪਰੇਟ ਕਰਦੇ ਸੀ ਤੇ ਬਾਰਡਰ ਰੇਂਜ ਦੇ ਵਿੱਚ ਆਪਰੇਟ ਕਰਦੇ ਸੀ ਇਹ।
ਸਰ, ਇਹ ਸਾਰੇ ਇੱਕ ਹੀ ਜਗ੍ਹਾ ਤੋਂ ਬਿਲੋਂਗ ਕਰਦੇ ਕਿ ਕਦੋਂ ਅਲੱਗ-ਅਲੱਗ ਨਹੀਂ?
ਇਹ ਡਿਫਰੈਂਟ ਜਗ੍ਹਾ ਤੇ, it is basically a gang.
ਇਹਨਾਂ ਦੇ ਮੁਖੀਆ ਇਹਨਾਂ ਦਾ ਕੌਣ ਹੈ ਜੀ ਔਰ ਕਿੰਨੇ ਮਾਮਲੇ ਇਹਨਾਂ ਤੇ ਦਰਜ ਨੇ?
ਇਹਨਾਂ ਤੇ ਤਾਂ ਕਾਫੀ ਮਾਮਲੇ ਤੇ ਕਾਫੀ ਦਰਜ ਨੇ, ਹਾਲੇ ਇੰਟਰੋਗੇਸ਼ਨ ਹੋਰ ਵੀ ਕੇਸਿਸ ਆ ਸਕਦੇ ਨੇ, ਕਿਉਂਕਿ ਅਸੀਂ ਸਿਰਫ ਹਾਲੇ ਦੋ ਬੰਦੇ ਫੜ ਪਾਏ ਹਾਂ, ਚਾਰ ਬੰਦੇ ਹਾਲੇ ਸਟਿਲ ਐਟ ਲਾਰਜ।
ਸਰ, ਜਿਹੜੇ ਦੋ ਬੰਦੇ ਪਕੜੇ ਕਿੱਥੋਂ ਦੇ ਨੇ?
ਇਹ ਤਾਂ ਇੱਥੇ ਬਟਾਲੇ ਦੇ ਹੀ ਨੇ।
ਇਹਨਾਂ ਦਾ ਮੁਖੀਆ ਕਿਹੜਾ?
ਮੁਖੀਆ ਦਾ ਇਹ ਸ਼ੁਭਮ ਜਿਹੜਾ ਹੈ ਨਾ, ਸ਼ੁਭਮ ਪੁੱਤਰ ਬਲਜਿੰਦਰ ਸਿੰਘ, ਵਾਸੀ ਫਰੈਂਡਸ ਕਾਲੋਨੀ ਅੰਮ੍ਰਿਤਸਰ। ਤੇ ਦੂਸਰਾ ਜਿਹੜਾ ਹਾਲੇ ਸਟਿਲ ਐਟ ਲਾਰਜ ਹੈ, ਹਰਵਿੰਦਰ ਸਿੰਘ ਉਰਫ ਮਨੂ ਪੁੱਤਰ ਕੁਲਵੰਤ ਸਿੰਘ ਕੌਮੀ ਪ੍ਰਜਾਪਤੀ, ਵਾਸੀ ਰਾਜੇ ਕੇ ਮਹਿਕੇ ਚੱਕ। ਤੀਸਰਾ ਹੈਗਾ ਅਰੁਣ ਛੁਰੀਮਾਰ, ਇਹ ਵੀ ਅੰਮ੍ਰਿਤਸਰ ਦਾ ਹੈਗਾ, ਗੁੱਜਰਪੁਰੇ ਦਾ। ਚੌਥਾ ਹੈਗਾ ਰਵੀ ਬਲਾਚੌਰੀਆ ਉਰਫ ਗੁੱਜਰ, ਵਾਸੀ ਗੜ੍ਹਸ਼ੰਕਰ ਦਾ ਹੈਗਾ।
ਇਹਨਾਂ ਦੇ ਕਿਸੇ ਗੈਂਗ ਹੈ ਗੈਂਗ?
ਇਹ ਗੈਂਗ ਹੀ ਤਾਂ ਹੈ।
ਸਰ, ਇਹ ਸਿਰਫ ਬੈਂਕ ਲੁੱਟਣ ਦੀਆਂ ਵਾਰਦਾਤਾਂ ਤੇ ਇਨਵੋਲਵ ਨੇ ਕਿ ਹੋਰ ਵੀ ਕਿਸੇ ਵਾਰਦਾਤ ਵਿੱਚ ਇਨਵੋਲਵ?
ਨਹੀਂ, ਹੋਰ ਵੀ ਨੈਚੁਰਲੀ ਜਿਹੜਾ ਕ੍ਰਿਮੀਨਲ ਹੈ, ਉਹ ਇਹ ਤਾਂ ਹੈ ਨਹੀਂ ਕਿ ਉਹ ਸਪੈਸ਼ਲਾਈਜ਼ ਕਰਦਾ ਸਿਰਫ ਇੱਕ ਚੀਜ਼ ਦੇ ਵਿੱਚ ਹੀ। They indulge in different kind of things also, supari killing and all that. They have the weapons at the disposal. ਗੱਡੀਆਂ ਇਹਨਾਂ ਕੋਲ ਨੇ ਤੇ ਇਹਨਾਂ ਦਾ ਪਾਸਟ ਹਿਸਟਰੀ ਵੀ ਹੈਗੀ ਆ। ਤੇ ਬੈਂਕਾਂ ਦਾ ਇਨ ਦਾ ਸੈਂਸ ਕਿ ਜਿਹੜੇ ਬੰਦੇ ਦੋ ਸੀ ਜਿਹੜੇ ਅਸੀਂ ਅਰੈਸਟ ਕੀਤੇ, ਬੈਂਕ ਡਕੈਤੀ ਵਿੱਚ ਐਸੋਸੀਏਟ ਸੀਗੇ ਇਹਨਾਂ ਦੇ ਨਾਲ, ਹੋਰ ਵੀ ਕਰਦੇ ਹੋਣਗੇ ਉਹ।
ਬਟਾਲਾ ਤੋਂ ਜਸਵਿੰਦਰ ਬੇਦੀ ਦੀ ਰਿਪੋਰਟ।